ਇਹ ਵਾਲੀ ਪ੍ਰੋਬਲਮ ਨਾ ਬਹੁਤ ਜ਼ਿਆਦਾ ਬਹੁਤ ਲੋਕਾਂ ਨੂੰ ਆਉਂਦੀ ਆ ਆਪਣੇ ਆਪਣੇ ਘਰ ਦੇ ਵਿੱਚ ਨਾ, ਜਿਹੜੇ ਆਪਣੇ ਫੋਨ ਦੇ ਚਾਰਜਿੰਗ ਹੁੰਦੇ ਆ ਹਨਾ, ਚਾਰਜਿੰਗ ਦੇ ਕਦੀ ਕਦੀ ਕੀ ਹੁੰਦਾ ਹੈ ਕਿ ਚਾਰਜਿੰਗ ਜਿਹੜਾ ਹੁੰਦਾ ਹੈ ਨਾ, ਉਹਦੀ ਜਿਹੜੀ ਲੀਡ ਹੁੰਦੀ ਹੈ ਚਾਰਜਿੰਗ ਦੀ, ਉਹ ਇੱਥੋਂ ਜਿਹੜੀ ਹੈ ਟੁੱਟ ਜਾਂਦੀ ਹੈ। ਜਿੱਦਾਂ ਕਿ ਤੁਸੀਂ ਇਹਦੇ 'ਚ ਦੇਖ ਸਕਦੇ ਹੋ, ਇਹ ਜਿਹੜੀ ਚੀਜ਼ ਆ ਆਪਣੀ ਚਾਰਜਿੰਗ ਪੁਆਇੰਟ ਤੋਂ ਬਿਲਕੁਲ ਇੱਥੋਂ ਜਿਹੜੀ ਆ ਟੁੱਟ ਜਾਂਦੀ ਹੈ, ਜਾਂ ਫਿਰ ਕਦੀ ਕਦੀ ਕੀ ਹੁੰਦਾ ਕਿ ਇੱਧਰੋਂ ਵੀ ਜਿਹੜੀ ਆ ਟੁੱਟ ਜਾਂਦੀ ਹੈ। ਤੇ ਦੋਸਤੋ, ਫਿਰ ਜਦੋਂ ਆਪਾਂ ਇਹ ਜਿਹੜਾ ਚਾਰਜਿੰਗ ਜਿਹੜਾ ਵਾ ਆਪਣੇ ਫੋਨ ਦੇ ਉੱਤੇ ਲਾਉਂਦੇ ਆ, ਤੇ ਉਹ ਕੀ ਆ ਕਿ ਲੱਗ ਤੇ ਜਾਂਦਾ, ਪਰ ਉਹ ਕਦੀ ਕਦੀ ਹਿਲਦਾ ਰਹਿੰਦਾ ਆ ਤੇ ਕਦੀ ਕਦੀ ਉਹ ਲੱਗਦਾ ਨਹੀਂ ਆ, ਤੇ ਆਪਾਂ ਨੂੰ ਬਹੁਤ ਜ਼ਿਆਦਾ ਜਿਹੜੀ ਦਿੱਕਤ ਆਉਂਦੀ ਆ। ਕਦੀ ਆਪਾਂ ਉਹਨੂੰ ਘੁੱਟ ਕੇ ਵਿੱਚ ਲਾਉਂਦੇ ਆ, ਕਦੀ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਲਾਉਂਦੇ ਆ ਕਿ ਇਹ ਜਿਹੜਾ ਸੈੱਟ ਹੋ ਜਾਵੇ, ਪਰ ਆਪਣਾ ਜਿਹੜਾ ਵਾ ਚਾਰਜਿੰਗ ਇਹ ਚੰਗੀ ਤਰ੍ਹਾਂ ਜਿਹੜਾ ਸੈੱਟ ਨਹੀਂ ਹੁੰਦਾ। ਤੇ ਕਈ ਲੋਕ ਕੀ ਕਰਦੇ ਆ ਕਿ ਇਹਦੇ ਤੇ ਟੇਪ ਲਪੇਟ ਲੈਂਦੇ ਆ ਕਿ ਇਹ ਜਿਹੜਾ ਸੈੱਟ ਹੋ ਜੇ, ਪਰ ਟੇਪ ਨਾਲ ਵੀ ਕਦੀ ਕਦੀ ਕੀ ਆ ਇਹ ਨਹੀਂ ਗੱਲ ਬਣਦੀ। ਲੋਕੀ ਜਿਹੜੇ ਆ ਬੜੇ ਬੜੇ ਜੁਗਾੜ ਜਿਹੜੇ ਆ ਇਹ 'ਤੇ ਲਾਉਂਦੇ ਆ। ਤੇ ਮੈਂ ਤੁਹਾਨੂੰ ਦੱਸਾਂਗਾ ਇੰਨੇ ਕੁ ਸੌਖੇ ਤਰੀਕੇ ਨਾਲ ਇਹਨੂੰ ਆਪਾਂ ਕਵਰ ਵੀ ਕਰ ਲਾਂਗੇ ਤੇ ਇਹ ਜਿਹੜਾ ਤੁਹਾਡਾ ਚਾਰਜਿੰਗ ਆ ਹਿੱਲੂਗਾ ਵੀ ਨਹੀਂ ਕਦੀ। ਆਪਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਆਪਾਂ ਚਾਰਜਿੰਗ ਜਿਹੜਾ ਵਾ ਆਪਣਾ ਇਹਦੇ ਵਿੱਚ ਲਗਾ ਦਿੱਤਾ ਹੈ ਤੇ ਇਹਨੂੰ ਆਪਾਂ ਔਨ ਕਰ ਲਿਆ, ਤੇ ਹੁਣ ਹੁਣ ਆਪਾਂ ਜਿਹੜਾ ਵਾ ਆਪਣੇ ਫੋਨ ਦੇ ਵਿੱਚ ਲਾਵਾਂਗੇ। ਤੇ ਇਹ ਦੇਖੋ ਦੋਸਤੋ, ਜਿਹੜਾ ਚਾਰਜਿੰਗ ਆ ਆਪਣਾ ਲੱਗਾ ਨਹੀਂ ਆ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਚਾਰਜਿੰਗ ਆਪਣਾ ਜਿਹੜਾ ਵਾ ਹੋ ਨਹੀਂ ਰਿਹਾ ਚੰਗੀ ਤਰ੍ਹਾਂ, ਜਿਹੜਾ ਵਾ ਆਪਣਾ ਲੱਗ ਨਹੀਂ ਰਿਹਾ ਇੱਧਰੋਂ ਤੇ, ਕਿਉਂਕਿ ਇਹਦੀ ਜਿਹੜੀ ਇੱਥੋਂ ਜਿਹੜਾ ਪੁਆਇੰਟ ਆ ਉਹ ਹਿਲ ਜਾਂਦਾ, ਤਾਰ ਜਿਹੜੀ ਹੈ ਇਹਦੀ ਟੁੱਟੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਤੇ ਆਹ ਦੇਖੋ ਦੋਸਤੋ, ਇਹਨੂੰ ਆਪਾਂ ਘੁੱਟ ਕੇ ਲਾਵਾਂਗੇ ਤੇ ਆਹ ਦੇਖੋ ਉੱਪਰ ਚਾਰਜਿੰਗ ਹੋਣ ਲੱਗ ਗਿਆ ਹੁਣ। ਬਟ ਕਦੀ ਕਦੀ ਕੀ ਹੁੰਦਾ ਵਾ ਕਿ ਇਹ ਜਿਹੜਾ ਵਾ ਨਹੀਂ ਲੱਗਦਾ, ਫੋਨ ਪਿਆ ਰਹਿੰਦਾ, ਉਹ ਫਿਰ ਤੋਂ ਚਾਰਜਿੰਗ ਜਿਹੜਾ ਵਾ ਆਪਣਾ ਹਿੱਲ ਗਿਆ ਹੈ। ਤੇ ਉਹ ਕਿਉਂ ਹਿੱਲਿਆ ਹੈ? ਕਿਉਂਕਿ ਆਪਣੀ ਜਿਹੜੀ ਤਾਰ ਹੈ ਇਹ ਟੁੱਟੀ ਹੋਈ ਆ। ਤੇ ਇਹਨੂੰ ਆਪਾਂ ਕਿਵੇਂ ਕਵਰ ਕਰਨਾ ਵਾ ਉਹ ਮੈਂ ਤੁਹਾਨੂੰ ਦੱਸਦਾ। ਉਹਦੇ ਲਈ ਆਪਾਂ ਆ ਗਏ ਆਪਣੇ ਐਕਸਪੈਰੀਮੈਂਟ ਟੇਬਲ ਦੇ ਉੱਤੇ, ਠੀਕ ਹੈ ਨਾ। ਤੇ ਆਪਾਂ ਜਿਹੜਾ ਆਪਣਾ ਚਾਰਜਿੰਗ ਆ ਉਹ ਚੰਗੀ ਤਰ੍ਹਾਂ ਜਿਹੜਾ ਵਾ ਦੇਖ ਲੈਂਦੇ ਆ। ਇਹ ਦੇਖੋ, ਇਹ ਚਾਰਜਿੰਗ ਇੱਥੋਂ ਤੇ ਆਪਣੀ ਜਿਹੜੀ ਲੀਡ ਆ ਬਿਲਕੁਲ ਸਹੀ ਆ, ਬਟ ਜਿਹੜੀ ਜਿੱਧਰੋਂ ਦੀ ਆਪਾਂ ਚਾਰਜਿੰਗ ਲਾਉਂਦੇ ਆ ਉਹਦਾ ਚਾਰਜਿੰਗ ਪੁਆਇੰਟ ਜਿਹੜਾ ਵਾ ਬਿਲਕੁਲ ਆ ਦੇਖੋ ਇੱਥੋਂ ਜਿਹੜੀ ਤਾਰ ਆ ਟੁੱਟੀ ਹੋਈ ਆ। ਤੇ ਇਹਨੂੰ ਹੁਣ ਆਪਾਂ ਇਹਦੇ ਤੇ ਨਾ ਆਪਾਂ ਟੇਪ ਲਾਉਣੀ ਆ, ਨਾ ਆਪਾਂ ਇਹ 'ਚ ਫੈਵੀਕਵਿਕ ਪਾਉਣੀ ਆ ਕਿ ਇਹ ਜਿਹੜਾ ਵਾ ਸਹੀ ਹੋ ਜੇ। ਫੈਵੀ ਇਹ ਸੈੱਟ ਕਰਨ ਲਈ ਤੁਹਾਨੂੰ ਚਾਹੀਦਾ ਵਾ ਇੱਕ ਧਾਗਾ, ਕੋਈ ਵੀ ਧਾਗਾ ਲੈ ਲੈਣਾ, ਕੋਈ ਵੀ ਕਲਰ ਦਾ ਧਾਗਾ ਜਿਹੜਾ ਵਾ ਤੁਹਾਡੇ ਕੋਲ ਹੈਗਾ ਆ ਉਹ ਤੁਸੀਂ ਲੈ ਲੈਣਾ। ਮੈਂ ਵਾਈਟ ਧਾਗਾ ਲੈ ਲਿਆ ਕਿਉਂਕਿ ਇਹ ਵਾਈਟ ਹੀ ਤਾਰ ਸੀ। ਤੇ ਇਹਦੇ ਲਈ ਦੋਸਤੋ ਤੁਸੀਂ ਕੀ ਕਰਨਾ ਹੈ ਕਿ ਆਪਣਾ ਜਿਹੜਾ ਧਾਗਾ ਵਾ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਇੱਥੋਂ ਸਟਾਰਟ ਕਰ ਦੇਣਾ ਵਾ, ਇਹਨੂੰ ਬੰਨਣਾ ਤੇ ਇਹਨੂੰ ਇੱਥੋਂ ਗੋਲ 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 ਦੋਸਤੋ ਤੁਸੀਂ ਘੁਮਾ ਦੇਣਾ ਚੰਗੀ ਤਰ੍ਹਾਂ। ਦੋਸਤੋ ਇਹਨੂੰ ਗੋਲ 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 ਘੁਮਾਉਂਦੇ ਜਾਣਾ ਤੇ ਇਹਨੂੰ ਬਹੁਤਾ ਟਾਈਟ ਵੀ ਨਹੀਂ ਘੁਮਾਉਣਾ ਤੇ ਬਹੁਤਾ ਜਿਹੜਾ ਵਾ ਤੁਸੀਂ ਲੂਜ਼ ਵੀ ਨਹੀਂ ਘੁਮਾਉਣਾ, ਤੇ ਇਹਨੂੰ ਹੌਲੀ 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 ਜਿਹੜਾ ਵਾ ਤੁਸੀਂ ਇਹਨੂੰ ਘੁਮਾ ਦੇਣਾ ਹੈ। ਇੱਕ ਧਾਗੇ ਦੀ ਮਦਦ ਦੇ ਨਾਲ ਇੰਨਾ ਕੁ ਪਰਫੈਕਟਲੀ ਜਿਹੜਾ ਵਾ ਸਹੀ ਹੋ ਜਾਊਗਾ, ਸੈੱਟ ਹੋ ਜਾਊਗਾ ਕਿ ਤੁਹਾਡਾ ਪਹਿਲੀ ਵਾਰ ਚਾਰਜਿੰਗ ਲਾਉਣ ਤੇ ਤਾਂ ਇਹ ਚਾਰਜਿੰਗ ਕਰਨ ਲੱਗ ਜਾਊਗਾ ਤੇ ਇਹ ਕਦੀ ਹਿੱਲੂਗਾ ਵੀ ਨਹੀਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਇਸ ਤਰ੍ਹਾਂ ਹੀ ਬੰਨ੍ਹ ਦੇਵਾਂਗੇ। ਲਾਸਟ ਤੇ ਜਿਹੜੀ ਇਹਦੀ ਤਾਰ ਹੋਊਗੀ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇਹਦੇ ਉੱਤੇ ਵੀ ਜਿਹੜਾ ਵਾ ਤਾਰਾਂ ਵਾ ਜਿਹੜੀਆਂ ਵਿੱਚ, ਉਹਨਾਂ ਦੇ ਉੱਤੇ ਆਪਾਂ ਚੰਗੀ ਤਰ੍ਹਾਂ ਜਿਹੜਾ ਮੋਟਾ ਕਰਕੇ ਧਾਗਾ ਵਾ ਉਹ ਬੰਨ੍ਹ ਦੇਣਾ ਹੈ।
ਤੇ ਮਿੱਤਰੋ, ਇਹਨੂੰ ਨਾ ਓਨਾ ਟਾਈਮ ਆਪਾਂ ਲਵੇਟਦੇ ਰਹਿਣਾ ਵਾ ਇਸ ਧਾਗੇ ਨੂੰ ਇਹਦੇ ਉੱਪਰ, ਜਿੰਨਾ ਟਾਈਮ ਨਾ ਇਹ ਬਿਲਕੁਲ ਇੰਨਾ ਮੋਟਾ ਨਹੀਂ ਹੋ ਜਾਂਦਾ ਜਿੰਨੀ ਕੁ ਆਪਣੀ ਵਾਇਰ ਆ, ਠੀਕ ਹੈ ਨਾ। ਜਿੱਥੋਂ ਆਪਣੀਆਂ ਤਾਰਾਂ ਦਿਸ ਰਹੀਆਂ ਸੀ ਨਾ, ਹਨਾ, ਜਿਹੜੀਆਂ ਵਿੱਚ ਰੈੱਡ ਤੇ ਬਲੈਕ ਤੇ ਹੋਰ ਤਾਰਾਂ ਸੀ ਦੋ ਤਿੰਨ, ਉਹ ਜਿਹੜੀਆਂ ਆਪਾਂ ਨੂੰ ਦਿਖ ਰਹੀਆਂ, ਉਹਨਾਂ ਦੇ ਉੱਤੇ ਆਪਾਂ ਇੰਨੀ ਚੰਗੀ ਤਰ੍ਹਾਂ ਲਪੇਟਾਂਗੇ ਕਿ ਇਹ ਜਿਹੜੀਆਂ ਤਾਰਾਂ ਆਪਾਂ ਨੂੰ ਨਾ ਵਿਖਣ ਤੇ ਇਹ ਇੰਨੀ ਕੁ ਮੋਟੀ ਵਾਇਰ ਹੋ ਜਾਏ ਜਿੰਨੀ ਆਪਣੀ ਇਹ ਚਾਰਜਿੰਗ ਦੀ ਵਾਇਰ ਹੈ। ਦੇਖੋ ਦੋਸਤੋ, ਇਹ ਗਿਆ ਵਾ ਲਪੇਟ ਤੇ ਇਹ ਤੋਂ ਬਾਅਦ ਤੁਸੀਂ ਇਹਨੂੰ ਧਾਗੇ ਨੂੰ ਤੋੜ ਲੈਣਾ ਹੈ ਤੇ ਇਹਨੂੰ ਤੁਸੀਂ ਇੱਥੇ ਜਿਹੜੀ ਹੈ ਗੰਢ ਦੇ ਦੇਣੀ ਹੈ ਚੰਗੀ ਤਰ੍ਹਾਂ। ਵੀ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਜਿਹੜਾ ਧਾਗਾ ਵਾ ਬਿਲਕੁਲ ਕਵਰ ਹੋ ਚੁੱਕਾ ਤੇ ਆਪਣੀ ਜਿਹੜੀ ਕੋਈ ਵੀ ਹੁਣ ਤਾਰ ਹੈ ਇੱਥੋਂ ਨਹੀਂ ਦਿਸ ਰਹੀ ਦੋਸਤੋ। ਇਹ ਦੇਖੋ, ਤੇ ਬਿਲਕੁਲ ਹਾਰਡ ਵੀ ਹੋ ਚੁੱਕਾ ਵਾ ਹੁਣ। ਪਹਿਲਾਂ ਬੜੀ ਜਲਦੀ ਜਿਹੜਾ ਸੀ ਨਾ ਬੜਾ ਸੌਫਟ ਸੌਫਟ ਸੀ ਤੇ ਇਹਦੇ ਮਿੰਟੋ ਮਿੰਟ ਠਾਹ ਹੋ ਰਿਹਾ ਸੀ, ਬਟ ਹੁਣ ਜਿਹੜਾ ਵਾ ਇਹ ਛੇਤੀ ਛੇਤੀ ਇਹ ਠਾਹ ਨਹੀਂ ਹੁੰਦਾ, ਇੱਥੋਂ ਹਾਰਡ ਹੋ ਚੁੱਕੀ ਹੈ ਇਹ ਵਾਲੀ ਚੀਜ਼। ਇਹ ਵਾਲੀ ਚੀਜ਼ ਜਿਹੜੀ ਹੈ ਇਹਦੀ ਬਹੁਤ ਹਾਰਡ ਹੋ ਚੁੱਕੀ ਆ ਤੇ ਇਹ ਜਿਹੜਾ ਆਪਾਂ ਬਿਲਕੁਲ ਚੰਗੀ ਤਰ੍ਹਾਂ ਜਿਹੜਾ ਵਾ ਕਵਰ ਕਰ ਚੁੱਕੇ ਆ। ਲਓ ਵੀ ਮਿੱਤਰੋ, ਆਪਾਂ ਜਿਹੜਾ ਹੁਣ ਆਪਣਾ ਚਾਰਜਿੰਗ ਆ ਇਹ ਆਪਾਂ ਇਹਦੇ ਵਿੱਚ ਲਾ ਦਿੱਤਾ ਤੇ ਬਟਨ ਆਪਾਂ ਔਨ ਆ ਤੇ ਬਲੂ ਲਾਈਟ ਇਹਦੀ ਜਗ ਚੁੱਕੀ ਆ। ਤੇ ਇਹ ਜਿਹੜੀ ਆਪਣੀ ਤਾਰ ਆ, ਹੁਣ ਆਪਾਂ ਇਹਨੂੰ ਜਿਹੜਾ ਲਾ ਕੇ ਵੇਖਾਂਗੇ ਆਪਣੇ ਫੋਨ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਫਿਰ ਤੋਂ ਲਾ ਕੇ ਵੇਖਦੇ ਆ। ਇਹ ਦੇਖੋ, ਉਸੇ ਵੇਲੇ ਜਿਹੜਾ ਆਪਣਾ ਚਾਰਜਿੰਗ ਆ ਉਹ ਔਨ ਹੋ ਜਾਂਦਾ ਆ ਤੇ ਆਪਣਾ ਜਿਹੜਾ ਬਿਲਕੁਲ ਚਾਰਜਿੰਗ ਆ ਫੋਨ ਉਹ ਹੋਣ ਲੱਗ ਗਿਆ ਹੈ। ਤੁਸੀਂ ਦੇਖ ਸਕਦੇ ਹੋ ਫੋਨ ਆਪਣਾ ਬਿਲਕੁਲ ਜਿਹੜਾ ਚੰਗੀ ਤਰ੍ਹਾਂ ਜਿਹੜਾ ਚਾਰਜ ਹੋ ਜਾਂਦਾ ਹੈ। ਆਪਾਂ ਦੋਸਤੋ ਜਿੱਦਾਂ ਮਰਜ਼ੀ ਇਹਨੂੰ ਹਿਲਾ ਲਈਏ ਜਾਂ ਇਹਨੂੰ ਕੁਝ ਕਰ ਲਈਏ, ਜਿੱਥੇ ਮਰਜ਼ੀ ਇਹਨੂੰ ਰੱਖ ਦਈਏ, ਸੁੱਟ ਦਈਏ, ਤੇ ਆਪਣਾ ਫੋਨ ਜਿਹੜਾ ਵਾ ਬਿਲਕੁਲ ਪਹਿਲਾਂ ਦੀ ਤਰ੍ਹਾਂ ਜਿਹੜਾ ਵਾ ਚਾਰਜ ਹੋਣ ਲੱਗ ਜਾਂਦਾ ਆ। ਤੇ ਆਪਣਾ ਚਾਰਜਿੰਗ ਜਿਹੜਾ ਵਾ ਬਿਲਕੁਲ ਨਵਾਂ ਦਾ ਨਵਾਂ ਜਿਹੜਾ ਵਾ ਬਣ ਚੁੱਕਾ ਹੈ, ਦੇਖੋ ਤੇਰਾਂ ਪਰਸੈਂਟ। ਤੇ ਮਿੱਤਰੋ, ਜੇ ਤੁਹਾਡਾ ਵੀ ਚਾਰਜਿੰਗ ਇੱਦਾਂ ਟੁੱਟ ਗਿਆ ਹੈ ਤੇ ਤੁਸੀਂ ਇਸ ਤਰੀਕੇ ਨਾਲ ਇਹਨੂੰ ਬੜੇ ਹੀ ਸੌਖੇ ਤਰੀਕੇ ਨਾਲ ਜਿਹੜਾ ਸਿਰਫ ਤੇ ਸਿਰਫ ਕੋਈ ਵੀ ਤੁਹਾਨੂੰ ਨਵਾਂ ਚਾਰਜਿੰਗ ਲਿਆਉਣ ਦੀ ਲੋੜ ਨਹੀਂ ਹੈ, ਨਾ ਤੁਹਾਨੂੰ ਕੋਈ ਚੀਜ਼ ਇਹਦੇ ਤੇ ਲਪੇਟਣ ਦੀ ਲੋੜ ਹੈ, ਸਿਰਫ ਤੇ ਸਿਰਫ ਤੁਹਾਨੂੰ ਇੱਕ ਧਾਗਾ ਚਾਹੀਦਾ ਜਿਹਦੇ ਨਾਲ ਤੁਸੀਂ ਇਸ ਚਾਰਜਿੰਗ ਨੂੰ ਫਿਰ ਤੋਂ ਨਵਾਂ ਕਰ ਸਕਦੇ। ਤੇ ਇਹ ਬਹੁਤ ਹੀ ਹੁਣ ਲੰਮੇ ਸਮੇਂ ਤੱਕ ਜਿਹੜਾ ਵਾ ਤੁਹਾਡਾ ਚੱਲਦਾ ਰਹੂਗਾ, ਇਹ ਖਰਾਬ ਵੀ ਨਹੀਂ ਹੋਊਗਾ। ਤੇ ਮਿੱਤਰੋ, ਜੇ ਤੁਹਾਨੂੰ ਇਹ ਵਾਲਾ ਤਰੀਕਾ ਵਧੀਆ ਲੱਗਾ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ, ਤਾਂ ਜੋ ਇਹ ਵੀਡੀਓ ਹੋਰਾਂ ਲੋਕਾਂ ਤੱਕ ਵੀ ਜਾ ਸਕੇ ਤੇ ਹੋਰ ਲੋਕੀ ਵੀ ਇਹਦਾ ਲਾਭ ਉਠਾ ਸਕਣ। ਤੇ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤੇ ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਤੇ ਮਿਲਦੇ ਇੱਕ ਨਵੀਂ ਤੇ ਨੈਕਸਟ ਵੀਡੀਓ ਦੇ ਵਿੱਚ ਜੋ ਕਿ ਬਹੁਤ ਹੀ ਵਧੀਆ ਆਊਗੀ। ਤੇ ਉਦੋਂ ਤੱਕ ਆਪਣਾ ਖਿਆਲ ਰੱਖੋ ਤੇ ਚੜ੍ਹਦੀ ਕਲਾ ਚ ਰਹੋ। ਧੰਨਵਾਦ।